ਹਾਂਜੀ ਵੀ ਮਿੱਤਰੋ, welcome ਹੋ ਗਿਆ ਤੁਹਾਡਾ Sandeep Ferozepur pigeon farm 'ਚ ਜੀ। ਲੋ ਵੀਰ ਜੀ, ਅੱਜ ਫੇਰ ਆਪਾਂ ਦਵਾਈ ਬਣਾਉਣ ਜਾ ਰਹੇ ਹਾਂ ਕਬੂਤਰਾਂ ਦੇ ਸੋਕੇ ਲਈ। ਠੀਕ ਹੈ, ਜਿਹੜੇ ਕਬੂਤਰ ਥੱਲੋਂ ਸੁੱਕ ਜਾਂਦੇ ਨੇ, ਹੱਡੀ ਕੱਢ ਜਾਂਦੇ ਨੇ ਜਾਂ ਬਿਮਾਰ ਹੋ ਜਾਂਦੇ ਨੇ, ਉਹਨਾਂ ਦੀ ਦਵਾਈ ਹੈ। ਇਹ ਅੱਗੇ ਵੀ ਆਪਾਂ ਤੁਹਾਨੂੰ ਦੱਸੀ ਹੋਈ ਹੈ, ਹੁਣ ਫੇਰ ਆਪਾਂ ਬਣਾਉਣ ਲੱਗੇ, ਖਤਮ ਹੋ ਗਈ ਸੀਗੀ। ਠੀਕ ਹੈ ਵੀਰ ਜੀ, ਬਹੁਤ ਵਧੀਆ ਰਿਜ਼ਲਟ ਹੈ ਦਵਾਈ ਦਾ। ਠੀਕ ਹੈ, ਆ ਬੈਟਨੀਸੋਲ ਆਪਾਂ ਪਾਈਆਂ ਪੰਜ ਗੋਲੀਆਂ, ਐਥਰੋਮਾਈਸਿਨ ਹੈ, ਇਹ ਵੀ ਪੰਜ ਗੋਲੀਆਂ। ਆਹ ਵੇਖੋ, ਇਹ ਆਪਾਂ ਕੁੱਟ ਰਹੇ ਹਾਂ ਵੀਰ ਜੀ। ਠੀਕ ਹੈ, ਐਵੇਂ ਦਾ ਤੁਸੀਂ ਕੋਈ ਦੋਰੀ ਡੰਡਾ ਲੈ ਲੈਣਾ ਛੋਟਾ ਜਿਹਾ, ਉਹਦੇ 'ਚ ਕੁੱਟ ਲੈਣੀਆਂ ਸਾਰੀਆਂ ਦਵਾਈਆਂ। ਠੀਕ ਹੈ, ਹੁਣ ਮੈਂ ਕੁੱਟ ਲਵਾਂ, ਬਣੇ ਰਹੋ ਵੀਡੀਓ 'ਚ। ਤੁਹਾਨੂੰ ਜਿਵੇਂ ਜਿਵੇਂ ਦਵਾਈਆਂ ਪਾਈ ਜਾਵਾਂਗੇ, ਉਵੇਂ ਉਵੇਂ ਆਪਾਂ ਦਿਖਾਈ ਜਾਵਾਂਗੇ। ਬਣੇ ਰਹੋ ਵੀਡੀਓ 'ਚ ਵੀਰ ਜੀ। ਲਓ ਵੀਰ ਜੀ, ਵੇਖੋ, ਦਵਾਈ ਆਪਾਂ ਪੀਸ ਲਈ ਏ, ਬਿਲਕੁਲ ਬਰੀਕ ਕਰ ਲਈ, ਠੀਕ ਹੈ। ਤੇ ਹੁਣ ਆਪਾਂ ਪਾਵਾਂਗੇ ਟੈਰਾਮਾਈਸਿਨ ਦੇ ਚਾਰ ਕੈਪਸੂਲ, ਠੀਕ ਹੈ। ਹੁਣ ਇਹ ਪੀਸ ਲਾਂਗੇ, ਆਹ ਦਵਾਈ ਕੱਢ ਲਾਂਗੇ ਆਪਾਂ ਇੱਥੇ ਕਾਗਜ਼ ਤੇ, ਠੀਕ ਹੈ। ਉਸ ਤੋਂ ਬਾਅਦ, ਠੀਕ ਹੈ, ਆਹ ਪਾਉਂਦੇ ਆਪਾਂ ਟੈਰਾਮਾਈਸਿਨ ਦੇ ਚਾਰ ਕੈਪਸੂਲ, ਫਿਰ ਲਿਵ 50 ਪਾਵਾਂਗੇ, ਠੀਕ ਹੈ ਵੀਰ ਜੀ। ਫਿਰ ਆਪਾਂ ਪਾਵਾਂਗੇ ਸਿਪਰਾਡੀਨ, ਇਹ ਪਾਵਾਂਗੇ 10 ਗੋਲੀਆਂ। ਠੀਕ ਹੈ ਵੀਰ ਜੀ, ਤੁਹਾਨੂੰ ਦਿਖਾਨਾ, ਮੈਂ ਪੀਸ ਲਵਾਂ, ਫਿਰ ਤੁਹਾਨੂੰ ਮੈਂ ਦਿਖਾਨਾ। ਬਣੇ ਰਹੋ ਵੀਡੀਓ 'ਚ ਮੇਰੇ ਭਰਾ। ਲਓ ਵੀਰ ਜੀ, ਵੇਖੋ, ਚਾਰੇ ਗੋਲੀਆਂ ਆਪਾਂ ਟੈਰਾਮਾਈਸਿਨ ਦੀਆਂ ਕੱਢ ਲਈਆਂ। ਠੀਕ ਹੈ ਜੀ, ਹੁਣ ਇਹ ਵੀ ਆਪਾਂ ਕੁੱਟ ਲੈਣੀਆਂ। ਠੀਕ ਹੈ ਵੀਰ ਜੀ, ਇਹ ਵੀ ਆਪਾਂ ਕੁੱਟ ਲੈਣੀਆਂ ਚੰਗੀ ਤਰ੍ਹਾਂ, ਬਰੀਕ ਕਰ ਲੈਣੀਆਂ। ਬਣੇ ਰਹੋ ਵੀਡੀਓ 'ਚ ਐਂਡ ਤੀਕਰ। ਹੁਣ ਇਹ ਵੀ ਆਪਾਂ ਕੁੱਟ ਲਈਏ ਚੰਗੀ ਤਰ੍ਹਾਂ। ਠੀਕ ਹੈ ਵੀਰ ਜੀ। ਲਓ ਵੀਰ ਜੀ, ਵੇਖੋ, ਇਹ ਵੀ ਆਪਾਂ ਪੀਸ ਲਿਆ ਚੰਗੀ ਤਰ੍ਹਾਂ, ਠੀਕ ਹੈ। ਆਹ ਦਵਾਈ ਜਿਹੜੀ ਆਪਾਂ ਪਹਿਲਾਂ ਪੀਸੀ, ਉਹ ਕੱਢੀ ਹੈ, ਹੁਣ ਆਹ ਵੀ ਪੀਸ ਲਈ ਹੈ, ਠੀਕ ਹੈ। ਇਹ ਵੀ ਆਪਾਂ ਇੱਥੇ ਪਲਟ ਦਾਂਗੇ। ਠੀਕ ਹੈ ਵੀਰ ਜੀ, ਹੁਣ ਆਪਾਂ ਲਿਵ 50 ਪਾ ਲੈਣੀਆਂ 10 ਗੋਲੀਆਂ। ਲਿਵ 50 ਦੀਆਂ 10 ਗੋਲੀਆਂ, ਇਹ ਵੀ ਆਪਾਂ ਇਹਦੇ 'ਚ ਕੁੱਟ ਲਾਂਗੇ, ਇਹ ਵੀ ਵਿੱਚ ਰਲਾ ਦਾਂਗੇ। ਠੀਕ ਹੈ ਵੀਰ ਜੀ, ਬਣੇ ਰਹੋ ਵੀਡੀਓ 'ਚ। ਹੁਣ ਮੈਂ ਕੁੱਟ ਲਵਾਂ ਦਵਾਈ, ਇਕੱਲਾ ਹੋਣ ਕਰਕੇ ਨਾ ਫਿਰ ਤੁਹਾਨੂੰ ਪਤਾ ਔਖਾ ਹੁੰਦਾ ਕੁੱਟਣ ਲੱਗੇ ਵੀ। ਬਣੇ ਰਹੋ ਵੀਡੀਓ 'ਚ ਵੀਰ ਜੀ ਐਂਡ ਤੀਕਰ। ਲਓ ਵੀਰ ਜੀ, ਲੀਵਰ 50 ਵੀ ਆਪਾਂ 10 ਗੋਲੀਆਂ ਪੀਸ ਲਈਆਂ, ਠੀਕ ਹੈ ਵੀਰ ਜੀ। ਇਹ ਵੀ ਹੁਣ ਆਪਾਂ ਵਿੱਚ ਇੱਥੇ ਪਲਟ ਦਾਂਗੇ। ਲਓ ਵੀਰ ਜੀ, ਠੀਕ ਹੈ ਜੀ। ਹੁਣ ਐਥਰੋਮਾਈਸਿਨ ਆਪਾਂ, ਠੀਕ ਹੈ, ਸਿਪਰਾਡੀਨ ਸੱਚ, ਸੌਰੀ, ਸਿਪਰਾਡੀਨ, ਸਿਪਰਾਡੀਨ ਆ ਵੇਖੋ। ਠੀਕ ਹੈ ਜੀ, 10 ਗੋਲੀਆਂ ਹੁਣ ਇਹ ਵੀ ਆਪਾਂ ਇਹਦੇ 'ਚ ਪਾ ਕੇ ਕੁੱਟ ਲਾਂਗੇ, ਫਿਰ ਰਲਾ ਲਾਂਗੇ ਸਾਰੀ ਦਵਾਈ ਨੂੰ ਚੰਗੀ ਤਰ੍ਹਾਂ। ਠੀਕ ਹੈ ਵੀਰ ਜੀ, ਬਣੇ ਰਹੋ ਵੀਡੀਓ 'ਚ।
ਲੋ ਵੀਰ ਜੀ, ਆਪਾਂ ਉਹ ਵੀ ਦਵਾਈ ਪੀਸ ਲਈ ਹੈ, ਠੀਕ ਹੈ ਜੀ, ਸਿਪਰਾਡੀਨ, ਠੀਕ ਹੈ, 10 ਗੋਲੀਆਂ ਪੀਸ ਲਈਆਂ, ਠੀਕ ਹੈ ਜੀ। ਲੋ ਵੀਰ ਜੀ, ਇਹ ਵੀ ਆਪਾਂ ਰਲਾਤੀਆਂ ਵਿੱਚ, ਠੀਕ ਹੈ। ਇਹ ਸਿਪਰਾਡੀਨ 10 ਗੋਲੀਆਂ, ਇਹ ਲਿਵ 50 10 ਗੋਲੀਆਂ, ਇਹ ਟੈਰਾਮਾਈਸਿਨ ਪੰਜ ਗੋਲੀਆਂ, ਚਾਰ, ਠੀਕ ਹੈ ਜੀ। ਪੰਜ ਪਾ ਸਕਦੇ, ਕੋਈ ਚੱਕਰ ਨਹੀਂ, ਮੈਂ ਚਾਰ ਪਾਈਆਂ ਵੀਰ ਜੀ, ਠੀਕ ਹੈ ਜੀ। ਆਹ ਆਪਾਂ ਤੁਹਾਨੂੰ ਦੱਸੀਆਂ ਬੈਟਨੀਸੋਲ ਦੀਆਂ ਪੰਜ ਗੋਲੀਆਂ ਸੀ ਤੇ ਐਥਰੋਮਾਈਸਿਨ ਸੀਗੀਆਂ, ਠੀਕ ਹੈ ਜੀ, ਪੰਜ ਗੋਲੀਆਂ, ਠੀਕ ਹੈ। ਇਹ ਹੁਣ ਸਾਰੀ ਦਵਾਈ ਨੂੰ ਆਪਾਂ ਇਹਦੇ 'ਚ ਪਾ ਕੇ ਰਲਾ ਲੈਣਾ। ਬਣੇ ਰਹੋ ਵੀਡੀਓ 'ਚ। ਲੋ ਵੀਰ ਜੀ, ਦੇਖੋ, ਇਹ ਹੁਣ ਆਪਾਂ ਸਾਰੀ ਦਵਾਈ ਨੂੰ ਐਵੇਂ ਕਰਕੇ ਨਾ ਚੰਗੀ ਤਰ੍ਹਾਂ ਰਲਾ ਲੈਣਾ ਦਵਾਈ ਨੂੰ, ਠੀਕ ਹੈ ਵੀਰ ਜੀ। ਇਹ ਦਵਾਈ ਦਾ ਬਹੁਤ ਵਧੀਆ ਰਿਜ਼ਲਟ ਹੈ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈ ਵੀਰ ਜੀ। 3 ਤੋਂ 4 ਦਿਨ ਦੋ, ਹੱਦ 5 ਦਿਨ, ਸਵੇਰੇ ਸ਼ਾਮ ਦੇ ਸਕਦੇ ਤੁਸੀਂ। 10 ml ਪਾਣੀ ਲੈਣਾ, ਠੀਕ ਹੈ ਜੀ, ਤੇ ਇੱਕ ਚੂੰਡੀ ਲੈਣੀ ਹੈ। 10 ml ਪਾਣੀ ਤੇ ਇੱਕ ਚੂੰਡੀ ਪਾਣੀ ਹੈ ਵਿੱਚ ਤੇ ਬਸ ਕਬੂਤਰ ਨੂੰ ਦੇ ਦੇਣੀ ਹੈ, ਠੀਕ ਹੈ ਵੀਰ ਜੀ। ਵੱਧ ਨਹੀਂ ਲੈਣਾ ਪਾਣੀ ਤੇ ਨਾ ਹੀ ਵੱਧ ਦਵਾਈ ਲੈਣੀ ਮੇਰਾ ਭਰਾ। ਚੂੰਡੀ ਮਤਲਬ ਚੂੰਡੀ, ਠੀਕ ਹੈ। ਕਈ ਮੇਰੇ ਭਰਾ ਵੱਧ ਪਾ ਲੈਂਦੇ, ਕਹਿੰਦੇ ਸ਼ਾਇਦ ਵਧੀਆ ਰਿਜ਼ਲਟ ਮਿਲ ਜੂਗਾ। ਨਹੀਂ ਉਹ ਵੀਰੇ, ਫਾਇਦਾ ਵੀ ਨਹੀਂ ਹੋਣਾ ਉਸ ਚੀਜ਼ ਦਾ ਕੋਈ ਵੀ। ਮੇਰੇ ਭਰਾ ਨੂੰ ਤੁਸੀਂ ਇੱਕ ਚੂੰਡੀ ਹੀ ਲਿਆ ਜੇ ਤੇ 10 ml ਪਾਣੀ 'ਚ। ਤੁਹਾਨੂੰ ਹੋਰ ਵੀ ਅੱਗੇ ਅੱਗੇ ਆਪਾਂ ਵਧੀਆ ਵਧੀਆ ਨੁਸਖੇ ਦੱਸਾਂਗੇ ਦਵਾਈਆਂ ਬਾਰੇ, ਕਬੂਤਰਾਂ ਦੀ ਸਾਂਭ ਸੰਭਾਲ ਬਾਰੇ, ਠੀਕ ਹੈ। ਜੋ ਵੀ ਚੀਜ਼ ਬਾਰੇ ਤੁਸੀਂ ਕਮੈਂਟ ਕਰਕੇ ਪੁੱਛੋਗੇ, ਆਪਾਂ ਉਹਦੇ ਬਾਰੇ ਵੀਡੀਓ ਬਣਾ ਦਿਆ ਕਰਾਂਗੇ, ਠੀਕ ਹੈ ਵੀਰ ਜੀ। ਹੁਣ ਇਹ ਸਾਰੀ ਦਵਾਈ ਆਪਣੀ ਆ ਵੇਖੋ, ਚੰਗੀ ਤਰ੍ਹਾਂ ਆਪਾਂ ਰਲਾ ਲਈ ਏ, ਠੀਕ ਹੈ ਵੀਰ ਜੀ। ਤੇ ਇਸੇ ਤਰ੍ਹਾਂ ਆਪਦੇ ਭਰਾ ਦੀ, ਠੀਕ ਹੈ, YouTube channel ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤੇ ਲਾਈਕ ਤੇ ਕਮੈਂਟ ਕਰਿਆ ਕਰੋ, ਠੀਕ ਹੈ, ਤੁਹਾਨੂੰ ਤਾਂ ਕਿ ਆਪਾਂ ਚੰਗੀਆਂ ਚੰਗੀਆਂ ਚੀਜ਼ਾਂ ਬਾਰੇ ਦੱਸਦੇ ਰਹੀਏ ਤੇ ਚੰਗੇ ਚੰਗੇ ਨੁਸਖੇ ਲੈ ਕੇ ਆਉਂਦੇ ਰਹੀਏ। ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਨੂੰ ਆਪਾਂ ਪੂਰੀ ਟੋਟਲ ਕਬੂਤਰਬਾਜੀ ਵੀ ਸਿਖਾਵਾਂਗੇ ਵੀਰ ਜੀ, ਠੀਕ ਹੈ। ਕੁਛ ਨਹੀਂ ਨਾਲ ਲੈ ਕੇ ਜਾਣਾ, ਇੱਥੇ ਹੀ ਰਹਿਣਾ ਸਭ ਕੁਛ ਹੀ। ਆਪਦੇ ਭਰਾ ਦੀ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ।